ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਦੋ ਭਰਾ ਮੇਰੇ ਨਾਲ ਬੈਠੇ ਆ, ਹਨੀ ਵੀਰ ਤੇ ਆਪਣਾ ਪ੍ਰਿੰਕਲ ਵੀਰ। ਇਹਨਾਂ ਦਾ ਕਈ ਦਿਨਾਂ ਤੋਂ, ਕਈ ਸਾਲਾਂ ਤੋਂ ਮਸਲਾ ਉਲਝਿਆ ਹੋਇਆ। ਬਹੁਤ ਜ਼ਿਆਦਾ ਲੋਕ ਉਹ ਚੀਜ਼ ਦਾ ਸਵਾਦ ਲੈਂਦੇ ਆ। ਦੋਨਾਂ ਦੇ ਪਰਿਵਾਰਾਂ ਦੀ ਇੱਜ਼ਤਾਂ, ਸਾਡਾ ਵੀ ਪਰਿਵਾਰ ਆ ਉਹ, ਪਰ ਉਹ ਇੱਕ ਦੂਜੇ ਪਰਿਵਾਰ ਨੂੰ ਬੋਲਦੇ ਬੋਲਦੇ ਸੀ। ਸਾਡੇ ਦੋਨੇ ਏਰੀਏ ਦੇ ਆ ਭਰਾ ਨੇ ਮੇਰੇ। ਹੁਣ ਅੱਜ ਆ ਟੇਬਲ ਤੇ ਗੱਲ ਹੋ ਰਹੀ ਆ। ਅੱਜ ਤੋਂ ਬਾਅਦ ਨਾ ਕਦੇ ਪ੍ਰਿੰਕਲ ਵੀਰ, ਨਾ ਕਦੇ ਹਨੀ ਵੀਰ ਕਦੇ ਵੀ ਆਪਦੇ ਕਿਸੇ ਫੈਮਿਲੀ ਮੈਟਰ ਜਾਂ ਕੋਈ ਵੀ ਕਿਸੇ ਵੀ ਤਰੀਕੇ ਦਾ ਕੋਈ ਵੀ ਆ ਕੇ ਦੂਜੇ ਨੂੰ ਨਹੀਂ ਬੋਲਣਗੇ, ਤੇ ਜਿਹੜੇ ਇਹਨਾਂ ਦੇ ਕੇਸ ਨੇ, ਜਿਹੜੀ ਦਰਖਾਸਤਾਂ ਨੇ, ਉਹ ਕਿਤੇ ਵਾਪਸ ਲੈਣਗੇ। ਤੇ ਬਾਕੀ ਤੁਹਾਨੂੰ ਆਪਦੇ ਮੂੰਹੋਂ ਤੇ ਦੋਨੇ ਵੀਰ ਤੁਹਾਡੇ ਨਾਲ ਆਪਦੇ ਵਿਚਾਰ ਸਾਂਝੇ ਕਰਨਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰੇ ਇਸ ਚੀਜ਼ ਤੋਂ ਬਹੁਤ ਦੁਖੀ ਸੀ, ਅਸੀਂ ਆਪ ਵੀ, ਠੀਕ ਹੈ। ਚਲੋ ਕਿਸੇ ਦਾ ਦਿਲ ਨਹੀਂ ਕਰਦਾ ਹੁੰਦਾ, ਪਰ ਜੋ ਵੀ ਸਰਕਮਸਟੈਂਸਸ ਹੋਏ ਆ, ਮੈਂ ਆਪਣੀ ਗਲਤੀ ਮੰਨਦਾ ਵੀ ਜੇ ਮੈਂ ਕਿਸੇ ਦੇ ਪਰਿਵਾਰ ਨੂੰ ਜਾਂ ਕਿਸੇ ਭੈਣ ਨੂੰ ਗਲਤ ਬੋਲਿਆ, ਸੋਸ਼ਲ ਮੀਡੀਆ ਤੇ ਗਲਤ ਚੀਜ਼ਾਂ ਪਾਈਆਂ। ਬਾਈ ਰਿੱਕੀ ਜਨੌਦ ਨੇ ਦੋ ਤਿੰਨ ਦਿਨ ਤੋਂ ਬਿਠਾਇਆ ਸੀ, ਗੱਲਬਾਤ ਕਰਦੇ ਸੀ। ਜੋ ਸਾਡੇ ਕਈ ਡਾਊਟ ਸੀ, ਕਈ ਗੱਲਾਂ ਸਹੀ ਵੀ ਸੀ, ਕਈ ਡਾਊਟ ਵੀ ਸੀ, ਉਹ ਕੱਢੇ ਆ। ਜੇ ਮੈਂ ਇਹਦੇ ਸ਼ਾਨ, ਇਹਦੇ ਫਾਦਰ ਸਾਹਿਬ ਦੀ, ਇਹਦੇ ਮਦਰ, ਭੈਣ ਦੇ ਬਾਰੇ ਕੁਝ ਬੋਲਿਆ ਤਾਂ ਮੈਂ ਉਹ ਤੋਂ ਸੌਰੀ ਫੀਲ ਕਰਦਾ। ਤੇ ਅੱਜ ਤੋਂ ਬਾਅਦ ਨਾ ਕੋਈ ਜਿਹੜੀਆਂ ਦਰਖਾਸਤਾਂ ਜਾਂ ਪਰਚੇ ਅਸੀਂ ਕੀਤੇ ਆ, ਉਹ ਮੈਂ ਵਾਪਸ ਲਵਾਂਗਾ।
ਅੱਜ ਤੋਂ ਬਾਅਦ
ਰਿੱਕੀ ਵੀਰੇ ਮੂਹਰੇ ਜ਼ਬਾਨ ਆ ਤੇ ਬਾਕੀ ਵੀਰ ਇਹਨਾਂ ਨਾਲ ਗੱਲ ਕਰ ਲਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਿੱਕੀ ਬਾਈ ਵੱਡਾ ਭਰਾ, ਜਿੱਦਾਂ ਸੰਦੀਪ ਬਾਈ ਹੋਣੀ ਉਦਾਂ ਹੀ ਇਹ ਵੱਡੇ ਵੱਡੇ ਹੀ ਹੁੰਦੇ ਆ, ਸਿਆਣੀ ਗੱਲ ਕਰਦੇ ਆ। ਸਾਡੇ ਵੱਲੋਂ ਪਹਿਲਾਂ ਵੀ ਸਟਾਰਟਿੰਗ ਦੇ ਵਿੱਚ ਅਸੀਂ ਜਿਵੇਂ ਖੂਨਦਾਨ ਕੈਂਪ ਸਾਡੇ ਨਾਲ ਹੀ ਹੁੰਦਾ ਸੀ ਹੰਨੀ, ਸਾਡੇ ਗਰੁੱਪ ਵੱਲੋਂ ਖੂਨਦਾਨ ਕੈਂਪ, ਲੜਕੀਆਂ ਦੇ ਵਿਆਹ, ਹੁਣ ਬਾਈ ਹੋਣੀ ਹੈ ਅਠਾਈ ਤਰੀਕ ਨੂੰ ਕਰ ਰਹੇ ਆ, ਬਹੁਤ ਵਧੀਆ।
ਦੇਖਦੇ ਰਹੇ ਅਸੀਂ।
ਦੇਖੋ, ਇਨਸਾਨ ਗਲਤੀਆਂ ਦਾ ਪੁਤਲਾ, ਮੈਂ ਨਹੀਂ ਕਹਿੰਦਾ ਕਿ ਮੈਂ ਬਹੁਤ ਦੁੱਧ ਧੁਲਿਆ ਬਾਈ, ਮੇਰੇ ਤੋਂ ਵੀ ਗਲਤੀਆਂ ਹੁੰਦੀਆਂ। ਜਦੋਂ ਕੋਈ ਗੱਲਾਂ ਇਦਾਂ ਦੀਆਂ ਹੋ ਜਾਂਦੀਆਂ, ਆਪਾਂ ਵੀ ਬੋਲਦੇ ਆ। ਮੈਂ ਤੁਹਾਨੂੰ ਪ੍ਰੋਮਿਸ ਕਰਦਾ, ਅੱਜ ਦੀ ਤਰੀਕ 'ਚ ਹੰਨੀ ਦੀ ਮੰਮੀ ਮੇਰੀ ਮੰਮੀ, ਇਸ ਤੋਂ ਵੱਧ ਮੈਂ ਕੋਈ ਲਫ਼ਜ਼ ਨਹੀਂ ਬੋਲਣਾ, ਨਾ ਇਸ ਤੋਂ ਵੱਧ ਮੇਰੇ ਕੋਲ ਕੋਈ ਲਫ਼ਜ਼ ਬੋਲਣ ਨੂੰ, ਠੀਕ ਆ। ਮੈਂ ਕੋਸ਼ਿਸ਼ ਕਰਾਂਗਾ ਮੈਂ ਆਪਣੀਆਂ ਪੁਰਾਣੀਆਂ ਵੀਡੀਓ ਵੀ ਸਾਰੀਆਂ ਡਿਲੀਟ ਕਰਦਾ।
ਵੈਰੀ ਗੁੱਡ, ਚਾਹੀਦੀ ਸੀ ਵੀਰੇ ਆਪ ਹੀ।
ਠੀਕ ਹੈ। ਹਾਂ, ਆਈ ਮੈਂ ਆਪ ਹੀ ਆਪਣੇ, ਦੇਖੋ, ਬਾਕੀ ਰਹੀ ਗੱਲ, ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਇਨ ਫਿਊਚਰ ਕੋਈ ਲੜਦਾ ਵੀ ਹੈ ਕਿਸੇ ਨਾਲ, ਪਰਿਵਾਰ ਤੇ ਨਾ ਜਾਓ।
ਹਾਂ।
ਠੀਕ ਹੈ, ਤੁਸੀਂ ਆਪ ਦੀ ਲੜਾਈ ਲੜੋ, ਕਿਸੇ ਦੇ ਪਰਿਵਾਰ ਦੇ ਉੱਤੇ ਨਾ ਜਾਓ। ਉਸ ਚੀਜ਼ ਨੂੰ ਬਾਅਦ ਦੇ ਵਿੱਚ ਫੇਸ ਕਰਨਾ ਬਹੁਤ ਔਖਾ ਹੋ ਜਾਂਦਾ। ਇਹਨਾਂ ਗੱਲਾਂ ਕਰਦਾ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਰਿੱਕੀ ਬਾਈ ਦਾ ਵੀ ਧੰਨਵਾਦ ਕਰਦਾ, ਸੰਦੀਪ ਵੀਰੇ ਦਾ ਵੀ ਧੰਨਵਾਦ ਕਰਦਾ, ਉਹ ਵੀ ਇਹ ਚੀਜ਼ ਨੂੰ ਹੱਕ 'ਚ ਨਹੀਂ।
ਬਿਲਕੁਲ ਬਿਲਕੁਲ।
ਠੀਕ ਹੈ ਨਾ?
ਉਹਨਾਂ ਨਾਲ ਗੱਲ ਹੋਈ ਸੀ।
ਉਹ ਮੈਂ ਤੁਹਾਨੂੰ ਇਹ ਔਨ ਕੈਮਰਾ ਵੀ ਕਹਿ ਦਿੰਦਾ, ਜੇ ਉਹ ਕੋਈ ਗੱਲ ਏਦਾਂ ਦੀ ਮੈਨੂੰ ਬੋਲਦਾ ਹੀ ਹੈ, ਟੋਕਦਾ ਹੀ ਹੈ ਉਹ, ਮਤਲਬ ਵੀਰ ਕੋਈ ਇਹ ਨਹੀਂ ਵੀ ਇਹਨਾਂ ਗੱਲਾਂ ਨੂੰ ਲੈ ਕੇ ਉਹ ਵੀ ਚੰਗੀ ਗੱਲ ਹੈ। ਬਾ- ਬਾਕੀ ਮੈਨੂੰ ਸਿਰਫ ਇੱਕ ਗੱਲ ਦਾ ਸੀਗਾ ਹੰਨੀ ਨਾਲ ਵੀ ਯਾਰ ਨਵਜੀਤ ਬੈੱਡ ਤੇ ਆ ਬਈ ਉਹਦੇ ਬਾਰੇ ਜੋ ਵੀ ਹੈ, ਉਹ ਹੰਨੀ ਨੇ ਸੋਰੀ ਮੰਗੀ, ਚਲੋ ਆਪਣਾ ਭਰਾ ਹੈ ਛੋਟਾ, ਵੱਡੀ ਗੱਲ ਹੈ, ਠੀਕ ਹੈ।
ਬਿਲਕੁਲ। ਉਹ ਦੁੱਖ ਆ। ਬਿਲਕੁਲ। ਉਹਦੀ ਗਲਤੀ ਸੀ।
ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਮੈਂ ਕੋਸ਼ਿਸ਼ ਕਰਾਂਗਾ ਜਿੱਦਣ ਮੈਨੂੰ ਹੰਨੀ ਦੇ ਮੰਮੀ ਮਿਲਣਗੇ ਵੀ, ਮੈਂ ਉਹਨਾਂ ਦੇ ਪੈਰੀ ਹੱਥ ਲਾ ਕੇ ਤੁਹਾਡੇ ਨਾਲ ਫੋਟੋ ਵੀਡੀਓ ਸ਼ੇਅਰ ਵੀ ਕਰਾਂਗਾ। Thank you.
ਠੀਕ ਆ, ਬਾਈ ਨੇ ਜਿਵੇਂ ਕਰਤਾ, ਰਿੱਕੀ ਵੀਰੇ ਨੇ ਜਿਵੇਂ ਕਹਿਤਾ ਉਵੇਂ ਕਰਤਾ। ਅਸੀਂ ਅੱਜ ਤਰੀਕ ਸਤਾਰਾਂ ਸਤਾਰਾਂ ਨੂੰ ਜ਼ਬਾਨ ਦੇ ਕੇ, ਬਾਕੀ ਬਾਈ ਦੇਖੋ ਅਸੀਂ ਬੂਟਾਂ ਦੀਆਂ ਵੀਡੀਓ ਪਾਉਣੀਆਂ, ਕੰਮ ਕਰਨੀ ਹੈ, ਉਹ ਇਹ ਨਾ ਇਹ ਨਾ ਹੋਵੇ ਵੀ ਅੱਗੇ ਇੱਕ ਸਮਝੇ ਵੀ ਅਸੀਂ ਉਹ ਤਾਂ ਦੇਖੋ ਆਪਣਾ ਕੰਮ ਚਲਾਉਣਾ,
ਹਾਂ, ਉਹ ਤਾਂ ਕਰੋ, ਬਿਜ਼ਨਸ ਤੁਹਾਡਾ ਉਹ
ਸਹੀ ਹੈ, ਸਹੀ।
ਉਹ ਤਾਂ ਤੁਹਾਡਾ ਬਣਦਾ।
ਬਾਕੀ ਕੋਈ ਕੋਈ ਦੇਖੋ ਇਹਦੇ ਨਾਲ ਵੀ ਨਹੀਂ ਜਾਂ ਕਿਸੇ ਨਾਲ ਵੀ ਨਹੀਂ, ਠੀਕ ਹੈ, ਆਪਣਾ ਕੰਮ ਦੀ ਗੱਲ ਕਰਾਂਗੇ ਜਿਹੜੀ ਕਰਨੇ ਵਾਲੀ ਹੈ।
ਹੁਣ ਓਪਨਿੰਗ ਤੇ ਆਣਾ ਦੋਰਾਹੇ।
ਸੋ ਕੋਈ ਨਹੀਂ,
ਹਾਂ, ਤੂੰ ਵੀ ਆਉਣਾ, ਉਹ ਵੀ ਆਉਣਾ, ਕਿਤੇ ਦੇ ਆਪਣੀ ਦੇ
ਹਾਂ, ਇੱਕ ਇੱਕ ਤਰੀਕ ਨੂੰ।
ਅਸੀਂ ਸਾਡੇ ਪਹਿਲਾਂ ਵਾ, ਸਾਡੇ ਬਾਈ ਤਰੀਕ ਨੂੰ ਹੈ,
ਇਨਵੀਟੇਸ਼ਨ ਦੇਤਾ।
ਹਾਂ,
ਇੱਕੀ ਨੂੰ, ਬਾਈ ਨੂੰ ਹੈ, ਇਹ ਇੱਕ ਇਹਦੇ ਦੋਰਾਹੇ ਇੱਕ ਨੂੰ ਆ। ਸੋ ਰਲ ਕੇ ਜਿਵੇਂ ਵੀ ਹੋਊਗਾ ਕਰਾਂਗੇ, ਇੱਕ ਦੂਜੇ ਦੀ ਸ਼ਾਨ ਖਿਲਾਫ ਨਹੀਂ ਕਦੀ ਵੀ ਬੋਲਾਂਗੇ।
ਹਾਂ, ਬਿਜ਼ਨਸ ਨੂੰ ਵੱਡਾ ਕਰਾਂਗੇ।
ਸੋ ਪੰਜਾਬ 'ਚ ਹੋਰ ਬੜੇ ਮੁੱਦੇ ਨੇ ਜਿਨ੍ਹਾਂ ਤੇ ਗੱਲ ਕਰਨੀ ਚਾਹੀਦੀ ਹੈ।
ਬਿਲਕੁਲ ਬਿਲਕੁਲ।
ਲੋਕ ਵੀ ਇਹ ਚੀਜ਼ਾਂ ਤੋਂ ਪਰੇਸ਼ਾਨ ਆ, ਸਾਨੂੰ ਵੀ ਬੇਇੱਜ਼ਤੀ ਫੀਲ ਹੁੰਦੀ ਹੈ ਵੀ ਜਦੋਂ ਕਮੈਂਟਾਂ ਦਾ ਕੋਈ ਪਾਉਂਦੇ ਆ।
ਮੁੱਦਾ ਬਹੁਤ ਵੱਡਾ ਇਸ ਟਾਈਮ, ਪਹਿਲੇ ਤਾਂ ਹੜ੍ਹਾਂ ਦਾ ਬਣਿਆ
ਹੜ੍ਹਾਂ ਦਾ
ਹਣਾ ਦਾ
ਹੋਇਆ ਸੀ, ਹੁਣ ਭਾਈ ਸੰਦੀਪ ਸੰਨੀ ਵਾਲਾ ਦੇਖੋ ਘੁੰਮਣ ਬਾਈ ਯਾਰ।
ਹੜ੍ਹਾਂ ਦਾ ਹੈਗਾ ਸੰਦੀਪ ਸਨੀ ਵਾਲਾ ਘੁੰਮਣ, ਐਡਵੋਕੇਟ ਘੁੰਮਣ ਸਾਹਿਬ, ਉਹਨਾਂ ਦਾ ਇਹ ਗੱਲ ਦਾ ਬਹੁਤ ਜ਼ਿਆਦਾ ਧੰਨਵਾਦ ਹੈ ਵੀ ਉਹ ਹਰੇਕ ਜਣੇ ਪੰਥ ਦਰਦੀ ਬੰਦੇ ਨਾਲ ਖੜਦੇ ਨੇ।
ਆ ਮੈਂ ਤੁਹਾਨੂੰ ਇੱਕ ਪੁਆਇੰਟ ਦੱਸਦਾ।
ਹੁਣ ਵੀ ਉਹ ਠੋਕ ਕੇ ਜਾ ਕੇ ਮਤਲਬ ਉਹਨਾਂ ਨੇ ਸਾਰੀ ਗੱਲ ਰੱਖੀ ਵੀ ਬਾਈ ਸੰਦੀਪ ਸਿੰਘ ਸਨੀ ਦੇ ਤਿੰਨ ਕਛਹਿਰੇ ਖੂਨ ਨਾਲ ਲਿਬੜੇ ਹੋਏ ਮਿਲੇ ਆ, ਇੰਨਾ ਤਸ਼ੱਦਦ ਕੀਤਾ ਵਾ। ਸੋ ਸਾਨੂੰ ਇਹ ਚੀਜ਼ਾਂ ਦੇਖ ਕੇ, ਹੜ੍ਹਾਂ ਦੇ ਦੇਖ ਕੇ ਆਪ ਸ਼ਰਮ ਫੀਲ ਹੁੰਦੀ ਵੀ ਅਸੀਂ ਕੀ ਕੁਝ ਕਰਦੇ ਫਿਰਦੇ ਆ ਤੇ ਇਹ ਪੰਜਾਬ 'ਚ ਚੱਲ ਕੀ ਰਿਹਾ। ਸੋ ਗੁਰੂ ਸਾਹਿਬ ਕਿਰਪਾ ਕਰਨ,
ਬਿਲਕੁਲ
ਦੋਨੇ ਭਰਾ ਸਿਆਣੇ ਨੇ, ਕੁਛ ਮਿਸਨਾ ਹੋ ਜਾਂਦੀ ਕਈ ਵਾਰ।
ਸਾਨੂੰ ਸਾਨੂੰ ਸਮੱਤ ਬਖਸ਼ਣ। ਕੋਈ ਵੱਡਾ ਬੰਦਾ ਚਾਹੀਦਾ ਸੀਗਾ ਵੀ ਜਿਹੜਾ ਇਹ ਚੀਜ਼ ਨੂੰ ਹੋਲਡ ਕਰ ਸਕੇ। ਬਾਈ ਸੰਦੀਪ ਵੀ ਆਪਣਾ ਭਰਾ ਸੀ, ਉਹਦੀ ਦਿਲੋਂ ਰਿਸਪੈਕਟ ਕਰਦੇ ਆ।
ਬਿਲਕੁਲ ਬਿਲਕੁਲ।
ਪਰ ਇੱਕੀ ਵੀਰਾਂ ਹੁਣ ਦੋਨਾਂ 'ਚ ਪੈ ਕੇ ਬਾਈ ਨੇ ਦੋ ਤਿੰਨ ਦਿਨ ਤੋਂ ਹੁਣ ਸਾਨੂੰ ਬੁਲਾ ਕੇ ਗੱਲਾਂ ਬਾਤਾਂ ਕਰੀਆਂ।
ਨਹੀਂ, ਮੈਂ ਦੱਸ ਕੇ ਆਇਆ, ਮੈਂ ਇਹ ਵੀ ਦੱਸ ਦਵਾਂ, ਮੈਂ ਫੋਨ ਕਰਕੇ ਸੰਦੀਪ ਵੀਰੇ ਨੂੰ ਫੋਨ ਕਰਕੇ ਮੈਂ ਕਿਹਾ ਰਿੱਕੀ ਵੀਰੇ ਨਾਲ ਗੱਲ ਹੋਈ ਹੈ ਇਦਾਂ ਤੇ।
ਵੀਰੇ ਨੂੰ ਪਤਾ, ਵੀਰੇ ਨੂੰ ਪਤਾ। ਹੂੰ।